ਵੈਰੀ ਅਨਫੋਰਚੂਨੇਟ ਔਰ ਬਹੁਤ ਮੰਦਭਾਗੀ ਘਟਨਾ ਹੋਈ ਹੈ ਔਰ ਗੁਰੂ ਦੇ ਦਰ ਤੇ ਇਸ ਤਰੀਕੇ ਨਾਲ ਜਿਹੜਾ ਹਮਲਾ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਕਰਨ ਦੀ ਕੋਸ਼ਿਸ਼ ਹੋਈ ਆ, ਇਹ ਮੈਨੂੰ ਲੱਗਦਾ ਸੱਚਾ ਸਿੱਖ ਵੀ ਨਹੀਂ ਕਰ ਸਕਦਾ। ਲੇਕਿਨ ਮੈਂ ਇੱਥੇ ਐਪਰੀਸ਼ੀਏਟ ਕਰੂੰਗਾ ਪੰਜਾਬ ਪੁਲਿਸ ਨੂੰ, ਕਿਉਂਕਿ ਉਹਨਾਂ ਦੇ ਜਵਾਨ ਉੱਥੇ ਆਲਰੇਡੀ ਤੈਨਾਤ ਸੀ ਸਿਵਲ 'ਚ ਔਰ ਇਮੀਡੀਏਟਲੀ ਉਹਨਾਂ ਨੇ ਮੁਸਤੈਦੀ ਨਾਲ ਇਸ ਪੂਰੇ ਜਿਹੜਾ ਉਹ ਘਟਨਾ ਨੂੰ ਅੰਜਾਮ ਦੇਣ ਵਾਲਾ ਬੰਦਾ ਉਹ ਤੇ ਕਾਬੂ ਪਾਇਆ ਔਰ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਣ ਤੋਂ ਰੋਕਿਆ।
ਵਿਰੋਧੀ ਸਵਾਲ ਲਾਅ ਐਂਡ ਆਰਡਰ ਨੂੰ ਲੈ ਕੇ ਚੁੱਕ ਰਹੇ ਨੇ ਔਰ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ।
ਦੇਖੋ, ਮੈਂ ਚਾਹੁੰਦਾ ਵੀ ਘੱਟੋ ਘੱਟ ਇਹੋ ਜਿਹੇ ਮੌਕਿਆਂ ਤੇ ਚਾਹੇ ਸੁਖਬੀਰ ਬਾਦਲ ਜੀ 100 ਸਾਡੇ ਮਤਭੇਦ ਹੈ, ਇੱਕ ਪਾਰਟੀ ਦੇ ਵੱਡੇ ਲੀਡਰ ਹੈ, ਸਾਬਕਾ ਡਿਪਟੀ ਸੀਐਮ ਹੈ ਔਰ ਉਹਨਾਂ ਤੇ ਇੱਕ ਜਾਨਲੇਵਾ ਹਮਲਾ ਕਰਨ ਦੀ ਸਾਜ਼ਿਸ਼ ਹੋਈ ਹੈ, ਕੋਸ਼ਿਸ਼ ਹੋਈ ਹੈ, ਇਸ ਤੇ ਵੀ ਰਾਜਨੀਤਿਕ ਰੋਟੀਆਂ ਸੇਕਣਾ ਮੈਨੂੰ ਲੱਗਦਾ ਇਹ ਤੇ ਮੰਨ ਲਓ, ਮੈਂ ਤੇ ਕਹਿੰਦਾ ਵੀ ਸਗੋਂ ਜੇ ਪੰਜਾਬ ਪੁਲਿਸ ਮੁਸਤੈਦ ਨਾ ਹੁੰਦੀ ਤੇ ਬਹੁਤ ਬਹੁਤ ਮਾੜੀ ਘਟਨਾ ਘਟ ਜਾਣੀ ਸੀ। ਜਿਸ ਤਰੀਕੇ ਨਾਲ ਜਵਾਨਾਂ ਨੇ ਜਿਹੜੇ ਸਿਵਲ ਤੈਨਾਤ ਸੀ, ਇਹਦਾ ਮਤਲਬ ਪੁਲਿਸ ਵੱਲੋਂ ਮੁਸਤੈਦੀ 'ਚ ਕੋਈ ਕਮੀ ਨਹੀਂ ਸੀ। ਬਾਕੀ ਮੈਨੂੰ ਨਹੀਂ ਲੱਗਦਾ, ਜਿਹੜਾ ਮੈਂ ਬਤੌਰ ਸਿੱਖ ਵੀ ਇਹ ਕਹਿਣਾ ਚਾਹੁੰਦਾ, ਇਹ ਸੱਚਾ ਸਿੱਖ ਇਹੋ ਜਿਹੀ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ।
ਦਲ ਖਾਲਸਾ ਨਾਲ ਸੰਬੰਧਤ ਸੀ, 5 ਸਾਲ ਦੀ ਸਜ਼ਾ ਕੱਟੀ। ਮਨਸ਼ਾ ਕੀ ਲੱਗਦੀ ਹੈ? ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਪਿੱਛੇ ਕੋਈ ਏਜੰਸੀਆਂ ਨੇ ਜਾਂ ਇਸ ਦੇ ਪਿੱਛੇ ਕੌਣ ਹੈ ਕਿ ਇਸ ਤਰੀਕੇ ਨਾਲ ਜੋ ਪਹਿਲੀ ਮੁੱਢਲੀ ਜਿਹੜੀ ਤੁਹਾਡੀ ਜਾਂਚ ਹੋਈ ਹੈ ਕਿ ਇਸ ਸ਼ਖਸ ਦੇ ਪਿੱਛੇ ਕੌਣ ਨਜ਼ਰ ਆਇਆ?
ਜੀ, ਡੈਫੀਨੇਟਲੀ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪੰਜਾਬ ਦੇ ਮਾਹੌਲ ਨੂੰ, ਪੰਜਾਬ ਦੇ ਭਾਈਚਾਰੇ ਨੂੰ ਕਿਤੇ ਨਾ ਕਿਤੇ ਇਹ 'ਚ ਲਾਂਬੂ ਲਾਉਣ ਦੀ ਕੋਸ਼ਿਸ਼ ਤੇ ਹੋਈ ਹੈ ਔਰ ਉਹ ਬੰਦੇ ਦੇ ਕ੍ਰੈਡੈਂਸ਼ੀਅਲ ਕੀ ਹੈ, ਕੀ ਉਹਦੀ ਪੂਰਾ ਇਤਿਹਾਸ ਹੈ, ਉਹ ਵੀ ਸਾਹਮਣੇ ਆ ਜਾਊਗਾ। ਔਰ ਜਿਸ ਤਰ੍ਹਾਂ ਮੈਂ ਸੁਣ ਰਿਹਾ ਸੀ ਉੱਥੇ ਸਾਡੇ ਕਮਿਸ਼ਨਰ ਆਫ ਪੁਲਿਸ ਭੁੱਲਰ ਸਾਹਿਬ ਨੂੰ ਕਿ ਉਹਨਾਂ ਨੂੰ ਕੁਝ ਇੰਟਿਊਸ਼ਨ ਸੀਗੀਆਂ, ਕੁਝ ਫੀਡਬੈਕ ਸੀ, ਇਸ ਕਰਕੇ ਤਕਰੀਬਨ 175 ਦੇ ਕਰੀਬ ਸਿਵਲ ਚ ਲੋਕ ਉੱਥੇ ਤੈਨਾਤ ਕੀਤੇ ਹੋਏ ਆ ਔਰ ਪੁਲਿਸ ਦੀ ਮੁਸਤੈਦੀ ਕਰਕੇ ਤੇ ਘਟਨਾ ਨਹੀਂ ਘਟੀ। ਲੇਕਿਨ ਸੁਖਬੀਰ ਬਾਦਲ ਜੀ ਉੱਥੇ ਇੱਕ ਸੇਵਾ ਦੇ ਰੂਪ ਚ ਸੇਵਾਦਾਰ ਦੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਤੇ ਲੱਗੀ ਆ, ਉਸ ਸੇਵਾ ਨੂੰ ਨਿਭਾ ਰਹੇ ਆ ਔਰ ਗੁਰੂ ਦੇ ਦਰ ਤੇ ਗੋਲੀ ਚਲਾਉਣਾ, ਕਿਸੇ ਦੀ ਜਾਨ ਲੈਣਾ, ਇਹਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾਇਆ।
ਕੀ ਕੁਝ ਪੋਲੀਟੀਸ਼ੀਅਨਾਂ ਦੀ ਜਿਹੜੇ ਇਸ ਤਰੀਕੇ ਨਾਲ ਥ੍ਰੈਟ 'ਚ ਨੇ, ਉਹਨਾਂ ਦੀ ਸੁਰੱਖਿਆ ਵੀ ਰਿਵਿਊ ਕੀਤੀ ਜਾਏਗੀ, ਕਿਉਂਕਿ ਅਜੇ ਵੀ ਉਹਨਾਂ ਨੇ ਹੋਰ ਥਾਵਾਂ ਤੇ ਵੀ ਸੇਵਾ ਨਿਭਾਉਣੀ ਹੈ, ਵੱਖ-ਵੱਖ ਥਾਵਾਂ ਤੇ ਜਾਣਾ?
ਅਸੀਂ ਤੇ ਕੰਡਮ ਨਹੀਂ, ਡੈਫੀਨੇਟਲੀ ਨਹੀਂ, ਆਲਰੇਡੀ ਹੀ ਬੜੇ ਪ੍ਰੀਕਾਸ਼ਨਰੀ ਮੈਜਰਸ ਲਏ ਗਏ ਆ। ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਗੱਲ ਦੱਸੀ ਆ ਹੁਣੇ ਆਪਣੀ ਪ੍ਰੈਸ ਬਰੀਫਿੰਗ 'ਚ, ਡੀਜੀਪੀ ਸਾਹਿਬ ਔਰ ਬਾਕੀ ਤਮਾਮ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਉਹਨਾਂ ਦੀ ਗੱਲਬਾਤ ਚੱਲ ਰਹੀ ਹੈ। ਭਵਿੱਖ 'ਚ ਵੀ ਇਹੋ ਜਿਹੀ ਘਟਨਾ ਨਾ ਕੋਈ ਘਟੇ, ਡੈਫੀਨੇਟਲੀ ਉਹਦੇ ਲਈ ਪ੍ਰੀਕਾਸ਼ਨਰੀ ਮੈਜਰਸ ਲਏ ਜਾਣਗੇ, ਧਿਆਨ ਰੱਖਿਆ ਜਾਊ। ਵੈਰੀ ਅਨਫੋਰਚੂਨੇਟ ਔਰ ਬਹੁਤ ਮੰਦਭਾਗੀ ਘਟਨਾ ਹੋਈ ਹੈ ਔਰ ਗੁਰੂ ਦੇ ਦਰ ਤੇ ਇਸ ਤਰੀਕੇ ਨਾਲ ਜਿਹੜਾ ਹਮਲਾ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਕਰਨ ਦੀ ਕੋਸ਼ਿਸ਼ ਹੋਈ ਆ, ਇਹ ਮੈਨੂੰ ਲੱਗਦਾ ਸੱਚਾ ਸਿੱਖ ਵੀ ਨਹੀਂ ਕਰ ਸਕਦਾ। ਲੇਕਿਨ ਮੈਂ ਇੱਥੇ ਐਪਰੀਸ਼ੀਏਟ ਕਰੂੰਗਾ ਪੰਜਾਬ ਪੁਲਿਸ ਨੂੰ, ਕਿਉਂਕਿ ਉਹਨਾਂ ਦੇ ਜਵਾਨ ਉੱਥੇ ਆਲਰੇਡੀ ਤੈਨਾਤ ਸੀ ਸਿਵਲ 'ਚ ਔਰ ਇਮੀਡੀਏਟਲੀ ਉਹਨਾਂ ਨੇ ਮੁਸਤੈਦੀ ਨਾਲ ਇਸ ਪੂਰੇ ਜਿਹੜਾ ਉਹ ਘਟਨਾ ਨੂੰ ਅੰਜਾਮ ਦੇਣ ਵਾਲਾ ਬੰਦਾ ਉਹ ਤੇ ਕਾਬੂ ਪਾਇਆ ਔਰ ਇੱਕ ਬਹੁਤ ਹੀ ਮੰਦਭਾਗੀ ਘਟਨਾ ਹੋਣ ਤੋਂ ਰੋਕਿਆ।
ਵਿਰੋਧੀ ਸਵਾਲ ਲਾਅ ਐਂਡ ਆਰਡਰ ਨੂੰ ਲੈ ਕੇ ਚੁੱਕ ਰਹੇ ਨੇ ਔਰ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਜਾ ਰਹੇ।
ਦੇਖੋ, ਮੈਂ ਚਾਹੁੰਦਾ ਵੀ ਘੱਟੋ ਘੱਟ ਇਹੋ ਜਿਹੇ ਮੌਕਿਆਂ ਤੇ ਚਾਹੇ ਸੁਖਬੀਰ ਬਾਦਲ ਜੀ 100 ਸਾਡੇ ਮਤਭੇਦ ਹੈ, ਇੱਕ ਪਾਰਟੀ ਦੇ ਵੱਡੇ ਲੀਡਰ ਹੈ, ਸਾਬਕਾ ਡਿਪਟੀ ਸੀਐਮ ਹੈ ਔਰ ਉਹਨਾਂ ਤੇ ਇੱਕ ਜਾਨਲੇਵਾ ਹਮਲਾ ਕਰਨ ਦੀ ਸਾਜ਼ਿਸ਼ ਹੋਈ ਹੈ, ਕੋਸ਼ਿਸ਼ ਹੋਈ ਹੈ, ਇਸ ਤੇ ਵੀ ਰਾਜਨੀਤਿਕ ਰੋਟੀਆਂ ਸੇਕਣਾ ਮੈਨੂੰ ਲੱਗਦਾ ਇਹ ਤੇ ਮੰਨ ਲਓ, ਮੈਂ ਤੇ ਕਹਿੰਦਾ ਵੀ ਸਗੋਂ ਜੇ ਪੰਜਾਬ ਪੁਲਿਸ ਮੁਸਤੈਦ ਨਾ ਹੁੰਦੀ ਤੇ ਬਹੁਤ ਬਹੁਤ ਮਾੜੀ ਘਟਨਾ ਘਟ ਜਾਣੀ ਸੀ। ਜਿਸ ਤਰੀਕੇ ਨਾਲ ਜਵਾਨਾਂ ਨੇ ਜਿਹੜੇ ਸਿਵਲ ਤੈਨਾਤ ਸੀ, ਇਹਦਾ ਮਤਲਬ ਪੁਲਿਸ ਵੱਲੋਂ ਮੁਸਤੈਦੀ 'ਚ ਕੋਈ ਕਮੀ ਨਹੀਂ ਸੀ। ਬਾਕੀ ਮੈਨੂੰ ਨਹੀਂ ਲੱਗਦਾ, ਜਿਹੜਾ ਮੈਂ ਬਤੌਰ ਸਿੱਖ ਵੀ ਇਹ ਕਹਿਣਾ ਚਾਹੁੰਦਾ, ਇਹ ਸੱਚਾ ਸਿੱਖ ਇਹੋ ਜਿਹੀ ਘਟਨਾ ਨੂੰ ਅੰਜਾਮ ਨਹੀਂ ਦੇ ਸਕਦਾ।
ਦਲ ਖਾਲਸਾ ਨਾਲ ਸੰਬੰਧਤ ਸੀ, 5 ਸਾਲ ਦੀ ਸਜ਼ਾ ਕੱਟੀ। ਮਨਸ਼ਾ ਕੀ ਲੱਗਦੀ ਹੈ? ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਪਿੱਛੇ ਕੋਈ ਏਜੰਸੀਆਂ ਨੇ ਜਾਂ ਇਸ ਦੇ ਪਿੱਛੇ ਕੌਣ ਹੈ ਕਿ ਇਸ ਤਰੀਕੇ ਨਾਲ ਜੋ ਪਹਿਲੀ ਮੁੱਢਲੀ ਜਿਹੜੀ ਤੁਹਾਡੀ ਜਾਂਚ ਹੋਈ ਹੈ ਕਿ ਇਸ ਸ਼ਖਸ ਦੇ ਪਿੱਛੇ ਕੌਣ ਨਜ਼ਰ ਆਇਆ?
ਜੀ, ਡੈਫੀਨੇਟਲੀ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਪੰਜਾਬ ਦੇ ਮਾਹੌਲ ਨੂੰ, ਪੰਜਾਬ ਦੇ ਭਾਈਚਾਰੇ ਨੂੰ ਕਿਤੇ ਨਾ ਕਿਤੇ ਇਹ 'ਚ ਲਾਂਬੂ ਲਾਉਣ ਦੀ ਕੋਸ਼ਿਸ਼ ਤੇ ਹੋਈ ਹੈ ਔਰ ਉਹ ਬੰਦੇ ਦੇ ਕ੍ਰੈਡੈਂਸ਼ੀਅਲ ਕੀ ਹੈ, ਕੀ ਉਹਦੀ ਪੂਰਾ ਇਤਿਹਾਸ ਹੈ, ਉਹ ਵੀ ਸਾਹਮਣੇ ਆ ਜਾਊਗਾ। ਔਰ ਜਿਸ ਤਰ੍ਹਾਂ ਮੈਂ ਸੁਣ ਰਿਹਾ ਸੀ ਉੱਥੇ ਸਾਡੇ ਕਮਿਸ਼ਨਰ ਆਫ ਪੁਲਿਸ ਭੁੱਲਰ ਸਾਹਿਬ ਨੂੰ ਕਿ ਉਹਨਾਂ ਨੂੰ ਕੁਝ ਇੰਟਿਊਸ਼ਨ ਸੀਗੀਆਂ, ਕੁਝ ਫੀਡਬੈਕ ਸੀ, ਇਸ ਕਰਕੇ ਤਕਰੀਬਨ 175 ਦੇ ਕਰੀਬ ਸਿਵਲ ਚ ਲੋਕ ਉੱਥੇ ਤੈਨਾਤ ਕੀਤੇ ਹੋਏ ਆ ਔਰ ਪੁਲਿਸ ਦੀ ਮੁਸਤੈਦੀ ਕਰਕੇ ਤੇ ਘਟਨਾ ਨਹੀਂ ਘਟੀ। ਲੇਕਿਨ ਸੁਖਬੀਰ ਬਾਦਲ ਜੀ ਉੱਥੇ ਇੱਕ ਸੇਵਾ ਦੇ ਰੂਪ ਚ ਸੇਵਾਦਾਰ ਦੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਤੇ ਲੱਗੀ ਆ, ਉਸ ਸੇਵਾ ਨੂੰ ਨਿਭਾ ਰਹੇ ਆ ਔਰ ਗੁਰੂ ਦੇ ਦਰ ਤੇ ਗੋਲੀ ਚਲਾਉਣਾ, ਕਿਸੇ ਦੀ ਜਾਨ ਲੈਣਾ, ਇਹਨੂੰ ਕਦੇ ਵੀ ਜਾਇਜ਼ ਨਹੀਂ ਠਹਿਰਾਇਆ।
ਕੀ ਕੁਝ ਪੋਲੀਟੀਸ਼ੀਅਨਾਂ ਦੀ ਜਿਹੜੇ ਇਸ ਤਰੀਕੇ ਨਾਲ ਥ੍ਰੈਟ 'ਚ ਨੇ, ਉਹਨਾਂ ਦੀ ਸੁਰੱਖਿਆ ਵੀ ਰਿਵਿਊ ਕੀਤੀ ਜਾਏਗੀ, ਕਿਉਂਕਿ ਅਜੇ ਵੀ ਉਹਨਾਂ ਨੇ ਹੋਰ ਥਾਵਾਂ ਤੇ ਵੀ ਸੇਵਾ ਨਿਭਾਉਣੀ ਹੈ, ਵੱਖ-ਵੱਖ ਥਾਵਾਂ ਤੇ ਜਾਣਾ?
ਅਸੀਂ ਤੇ ਕੰਡਮ ਨਹੀਂ, ਡੈਫੀਨੇਟਲੀ ਨਹੀਂ, ਆਲਰੇਡੀ ਹੀ ਬੜੇ ਪ੍ਰੀਕਾਸ਼ਨਰੀ ਮੈਜਰਸ ਲਏ ਗਏ ਆ। ਮਾਨਯੋਗ ਮੁੱਖ ਮੰਤਰੀ ਜੀ ਨੇ ਵੀ ਗੱਲ ਦੱਸੀ ਆ ਹੁਣੇ ਆਪਣੀ ਪ੍ਰੈਸ ਬਰੀਫਿੰਗ 'ਚ, ਡੀਜੀਪੀ ਸਾਹਿਬ ਔਰ ਬਾਕੀ ਤਮਾਮ ਪੁਲਿਸ ਦੇ ਆਲਾ ਅਧਿਕਾਰੀਆਂ ਨਾਲ ਉਹਨਾਂ ਦੀ ਗੱਲਬਾਤ ਚੱਲ ਰਹੀ ਹੈ। ਭਵਿੱਖ 'ਚ ਵੀ ਇਹੋ ਜਿਹੀ ਘਟਨਾ ਨਾ ਕੋਈ ਘਟੇ, ਡੈਫੀਨੇਟਲੀ ਉਹਦੇ ਲਈ ਪ੍ਰੀਕਾਸ਼ਨਰੀ ਮੈਜਰਸ ਲਏ ਜਾਣਗੇ, ਧਿਆਨ ਰੱਖਿਆ ਜਾਊ।